ਅਗਲੀ ਗੱਲ ਕਰੀਏ ਪੰਜਾਬ ਸਰਕਾਰ ਦੀ ਸ਼ਰਮਾ ਜੀ, ਕਹਿੰਦੇ ਪੰਜਾਬ ਦਾ ਸਟੇਅਰਿੰਗ ਹੁਣ ਪੱਕਾ ਹੀ ਦਿੱਲੀ ਵਾਲਿਆਂ ਦੇ ਹੱਥ ਫੜਾਤਾ ਜੀ।
ਪ੍ਰਵੀਨ ਜੀ, ਇਹ ਤਾਂ ਵੈਸੇ ਬਹੁਤ ਪੁਰਾਣਾ ਹੋ ਗਿਆ ਮਸਲਾ, ਹੁਣ ਤਾਂ ਰਹਿੰਦੀ ਖੁੰਦੀ ਕਸਰ ਵੀ ਪੂਰੀ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ।
ਪੰਜਾਬ ਦਾ ਚੌਪਰ ਹੁਣ ਰੋਜ਼ ਜਦੋਂ ਉੱਡਦਾ ਤਾਂ ਉਹਦੇ ਵਿੱਚ ਪੌਣੇ ਇੱਕ, ਮਤਲਬ ਪੰਜ ਕੁ ਬੰਦੇ ਬੈਠੇ ਹੁੰਦੇ ਨੇ, ਪੌਣੇ ਇੱਕ ਪੰਜ ਬੰਦੇ ਉਹਦੇ ਵਿੱਚ ਦਿੱਲੀ ਵਾਲੇ ਹੁੰਦੇ,
ਜੀ। ਠੀਕ ਹੈ, ਅੱਛਾ।
ਕਿਉਂਕਿ ਜਿਹੜਾ ਸਾਡੇ ਵਾਲਾ ਬੈਠਾ ਹੁੰਦਾ ਉਹ ਵੀ ਤਾਂ ਹੁਣ ਅੱਧੇ ਤੋਂ ਜ਼ਿਆਦਾ ਦਿੱਲੀ ਦਾ ਹੀ ਹੋ ਗਿਆ, ਪੰਜਾਬ ਦਾ ਤਾਂ ਰਿਹਾ ਹੀ ਨਹੀਂ ਉਹ।
ਹੂੰ।
ਸੋ ਇਸ ਲਈ ਉਹ ਸਾਰੀ, ਉਹ 'ਚ ਕੇਜਰੀਵਾਲ, ਉਹ 'ਚ ਮਨੀਸ਼ ਸਿਸੋਦੀਆ, ਸਾਰੇ ਦਿੱਲੀ ਵਾਲੇ ਹਾਰੇ ਛੱਡੇ ਕੱਢੇ ਵੱਡੇ ਸਭ ਇੱਥੇ ਬੈਠੇ ਨੇ ਤੇ ਸਰਕਾਰ ਦੇ ਖਜ਼ਾਨੇ ਤੇ, ਪੰਜਾਬ ਦੇ ਸਿਰ ਤੇ, ਪੰਜਾਬ ਦੇ ਖਜ਼ਾਨੇ ਤੇ ਮੌਜਾਂ ਕਰ ਰਹੇ ਨੇ।
ਹੂੰ ਹੂੰ।
ਕੇਜਰੀਵਾਲ ਆਊਗਾ ਆਪਣੀ ਫੌਜ ਨਾਲ ਲਿਆਉਂਦਾ, ਮਨੀਸ਼ ਸਿਸੋਦੀਆ ਆਇਆ ਆਪਣੀ ਫੌਜ ਨਾਲ ਲਿਆ, ਸਤਿੰਦਰ ਜੈਨ ਆਇਆ ਆਪਣੀ ਫੌਜ ਨਾਲ ਲਿਆ, ਸੰਦੀਪ ਪਾਠਕ ਆਇਆ ਆਪਣੇ ਪਿੱਲੇ ਨਾਲ ਲਿਆਇਆ, ਰਾਘਵ ਚੱਢਾ ਆਇਆ ਆਪਣੇ ਪਿੱਲੇ ਨਾਲ ਲਿਆ, ਤੇ ਸਭ ਸਕੱਤਰੇ ਤੋਂ ਲੈ ਕੇ ਮੰਤਰੀਆਂ ਦੀਆਂ ਗੱਡੀਆਂ ਤੋਂ ਲੈ ਕੇ ਡੀਸੀ ਦਫ਼ਤਰਾਂ ਤੋਂ ਹੁੰਦਿਆਂ ਹੋਇਆਂ ਤਹਿਸੀਲਦਾਰ ਹੈ ਨਾ, ਐਸਐਸਪੀ, ਸਭ ਥਾਵਾਂ ਦੇ ਉੱਤੇ ਦਿੱਲੀ ਵਾਲੇ ਬੈਠੇ।
ਹੂੰ। ਹੂੰ।
ਤੇ ਚਲੋ ਜੀ, ਪੰਜਾਬ ਸਰਕਾਰ ਕਹਿੰਦੀ ਚਿਰਾਂ ਤੋਂ ਮੰਗ ਸੀ ਜੀ, ਚੇਅਰਮੈਨ ਨਹੀਂ ਲੱਗੇ ਜੀ, ਜਾਂ ਵਾਈਸ ਚੇਅਰਮੈਨ ਨਹੀਂ ਲੱਗੇ ਜੀ, ਮੈਂਬਰ ਨਹੀਂ ਲੱਗੇ ਜੀ, ਬੋਰਡਾਂ ਕਰਨਾ, ਲਓ ਜੀ ਲਾ ਤੇ ਜੀ ਸਾਰੇ।
ਹੂੰ ਹੂੰ।
ਪੰਜ ਚੇਅਰਮੈਨ ਲੱਗੇ ਇਸ ਵੀਕਐਂਡ ਦੇ ਵਿੱਚ।
ਠੀਕ ਹੈ।
ਪੰਜ ਚੇਅਰਮੈਨਾਂ ਚੋਂ ਦੋ ਚੇਅਰਮੈਨ ਸਿੱਧੇ ਦਿੱਲੀ ਵਾਲੇ ਨੇ,
ਹੂੰ।
ਔਰ ਚੇਅਰਮੈਨੀਆਂ ਵੀ ਉਹ ਜਿਹਦੇ ਬਹੁਤ ਅਰਥ ਨੇ।
ਹੂੰ।
ਪਿਛਲੇ ਦਿਨੀ ਇਹਨਾਂ ਨੇ ਪਾਣੀਆਂ ਨੂੰ ਪਲੀਤ ਕਰਨ ਵਾਲਾ ਕੇਂਦਰ ਦੀ ਹਾਮੀ 'ਚ ਹਾਮੀ ਭਰੀ ਕਿ ਕਰ ਚੱਕ ਦਾ ਵੀ ਕੰਮ ਲਓ ਵੀ ਹੁਣ ਪਾਣੀ ਪਲੀਤ ਕਰੋ ਜਿੰਨਾ ਕਰਨਾ ਹੈ, ਕੋਈ ਸਜ਼ਾ ਨਹੀਂ ਤੁਹਾਨੂੰ।
ਹੂੰ ਹੂੰ ਹੂੰ।
ਤੇ ਫਿਰ ਪ੍ਰਦੂਸ਼ਣ ਵਿਭਾਗ ਦਾ ਕੰਮ ਕੀ ਰਹਿ ਗਿਆ ਭਾਈ, ਸਾਨੂੰ ਦੱਸ ਤਾਂ ਦਿਓ।
ਦੱਸ ਤਾਂ ਦਿਓ, ਸਹੀ ਹੈ। ਉਹਨੂੰ ਵੀ ਭੰਗ ਕਰ ਦਿੱਤਾ।
ਪਰ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਈ ਹੈ ਜੀ ਬੀਬੀ ਰੀਨਾ ਗੁਪਤਾ।
ਠੀਕ ਹੈ।
ਉਹਦੀ ਕੁਆਲੀਫਿਕੇਸ਼ਨ ਕੀ ਹੈ ਕਿ ਜੀ ਉਹ ਇਹਨਾਂ ਦੀ ਰਾਸ਼ਟਰੀ ਪਾਰਟੀ ਦੀ ਰਾਸ਼ਟਰੀ ਬੁਲਾਰਾ ਰਹੀ ਹੈ।
ਠੀਕ ਹੈ।
ਤੇ ਉਹਦੀ ਪੰਜਾਬ ਨੂੰ, ਪੰਜਾਬ ਦੇ ਪਾਣੀਆਂ ਨੂੰ, ਪ੍ਰਦੂਸ਼ਣ ਨੂੰ ਲੈ ਕੇ ਕੀ ਯੋਗਦਾਨ ਹੈ ਜੀ?
ਕੋਈ ਐਕਟ ਦਾ ਨਾਮ ਪਤਾ ਹੋਊਗਾ ਉਹਨੂੰ ਜਿਹੜਾ ਪ੍ਰਦੂਸ਼ਣ ਤੋਂ ਰੋਕਦਾ ਹੋਵੇ?
ਮੈਂ ਉਹੀ ਤਾਂ ਸਵਾਲ ਕਰਦਾ ਹਾਂ।
<chuckles> ਹਾਂਜੀ।
ਜਿਹੜਾ ਕੰਮ ਉਹਨੂੰ ਆਉਂਦਾ ਹੈ, ਹੋ ਸਕਦਾ ਉਸ ਕੰਮ ਲਈ ਉਹ ਲਾਈ ਹੈ।
ਹੂੰ। ਜੀ।
ਕਹਿਣ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਆ, ਕੰਟਰੋਲ ਤਾਂ ਪੰਜਾਬ ਦੀ ਸਾਰੀ ਇੰਡਸਟਰੀ ਆ ਜਾਂਦੀ ਹੈ ਇਹਦੇ ਨਾਲ,
ਹੁੰਦੀ ਹੈ, ਬਿਲਕੁਲ ਸਹੀ।
ਤੇ ਇੰਡਸਟਰੀ ਨੂੰ ਕੰਟਰੋਲ ਕਰਨ ਦਾ ਮਤਲਬ ਕੀ ਹੈ ਹੁਣ ਤੁਸੀਂ ਹਿਸਾਬ ਲਾ ਲਓ।
ਹੂੰ।
ਅਗਲੇ ਕਹਿੰਦੇ ਵੀ ਕਿ ਲਾਲ ਵਹੀ ਵੀ ਉਹਨਾਂ ਕੋਲ ਆ ਤੇ ਥੈਲੀਆਂ ਵੀ ਸਿੱਧੀਆਂ ਫਿਰ ਕੰਟਰੋਲ ਚ ਆਉਣਗੀਆਂ, ਤਾਂ ਵਿਰੋਧੀ ਧਿਰ ਤਾਂ ਸਵਾਲ ਕਰ ਰਹੇ ਨੇ ਇਹ ਤਾਂ ਜੀ ਪੈਸਾ ਇਕੱਠਾ ਕਰਨ ਲਈ ਲਾਇਆ, ਦੇਣ ਜਵਾਬ ਫਿਰ ਅਗਲਿਆਂ ਨੂੰ।
ਹੂੰ। ਜੀ ਜੀ।
ਦੂਜਾ ਦੂਜਾ Punjab large industrial development board, ਇਹਦਾ ਸੰਬੰਧ ਵੀ ਕਿਤੇ ਨਾ ਕਿਤੇ ਉਸੇ ਪ੍ਰਕਿਰਿਆ ਨਾਲ ਜੁੜਦਾ।
ਠੀਕ ਹੈ। ਇੰਡਸਟਰੀ ਨਾਲ ਜ਼ਿਆਦਾ।
ਤੇ ਇੱਥੇ ਵੀ ਜਨਾਬ ਜਿਹੜੇ ਲਾਏ ਨੇ ਉਹ ਪੀਏ ਸੀ, ਸੰਦੀਪ ਪਾਠਕ ਦੇ ਪੀਏ ਹੋਣ ਦੀ ਇਹ ਡਿਗਰੀ ਬਣ ਗਈ ਕਿ ਤੁਹਾਨੂੰ ਇਹ ਸਾਰੀ ਸਮਝ ਆ ਗਈ ਜੀ ਹਾਂ ਇੰਡਸਟਰੀ ਡਿਵੈਲਪਮੈਂਟ ਕਿਵੇਂ ਹੋਣੀ ਹੈ, ਤੇ ਤੁਸੀਂ ਉਹਦੇ ਜਾਣਕਾਰ ਬਣ ਗਏ।
ਹੂੰ ਹੂੰ। ਹੂੰ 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 ਹੂੰ।
ਤੇ ਇਸ ਲਈ ਤੁਸੀਂ ਸੰਦੀਪ ਪਾਠਕ ਦੇ ਪੀਏ ਹੋ ਤੇ ਦੀਪਕ ਚੌਹਾਨ ਨੂੰ ਚੱਕ ਕੇ ਜੀ ਇਹਦਾ ਚੇਅਰਮੈਨ ਲਾਤਾ।
ਹੂੰ।
ਹੁਣ ਇੱਥੋਂ ਕੀ ਕਰਨਗੇ? ਯੂਪੀ ਨਾਲ ਸੰਬੰਧਿਤ ਬੰਦਾ ਹੈ, ਹੈ ਨਾ, ਲੱਗ ਗਿਆ ਪੰਜਾਬ 'ਚ। ਪਹਿਲਾਂ ਨੌਕਰੀਆਂ ਤੁਸੀਂ ਬਾਹਰਿਆਂ ਨੂੰ ਦੇ ਰਹੇ ਹੋ, ਪਹਿਲਾਂ ਤੁਸੀਂ ਰਾਜ ਸਭਾਵਾਂ ਬਾਹਰਿਆਂ ਨੂੰ ਬਾਹਰਲਿਆਂ ਨੂੰ ਦੇ ਰਹੇ ਹੋ, ਪਹਿਲਾਂ ਤੁਸੀਂ ਪੰਜਾਬ ਦੇ ਦਫ਼ਤਰਾਂ ਆਪਣੇ ਮੰਤਰੀਆਂ ਸੰਤਰੀਆਂ ਨਾਲ ਬਾਹਰਲੇ ਲਾਤੇ, ਅਫਸਰਾਂ ਮੂਹਰੇ ਫਾਈਲਾਂ ਬਾਹਰਲੇ ਖੋਹ ਲੈਂਦੇ ਨੇ, ਜਵਾਬ ਬਾਹਰਲਿਆਂ ਨੂੰ ਦੇਣਾ ਪੈਂਦਾ ਉਹਨਾਂ ਨੂੰ, ਹੈ ਨਾ।
ਹੂੰ। ਹੂੰ। ਹੂੰ।
ਤੁਹਾਡੇ ਜਹਾਜ਼ ਦੇ ਵਿੱਚ ਬਾਹਰਲੇ ਉੱਡਦੇ ਨੇ, ਹੈ ਨਾ, ਤੁਹਾਡੀਆਂ ਕੁਰਸੀਆਂ ਤੇ ਆ ਕੇ ਪੰਜਾਬ ਭਵਨ 'ਚ ਬਾਹਰਲੇ ਬੈਠ ਜਾਂਦੇ ਨੇ, ਤੁਹਾਡੇ ਦਫ਼ਤਰ 'ਚ ਸਲਾਹਕਾਰ ਬਣ ਕੇ ਬੈਠ ਗਏ ਬਾਹਰਲੇ, ਹੈਂ, ਬਿਭਵ ਕੁਮਾਰ ਐਂਡ ਪਾਰਟੀ, ਹੈ ਨਾ।
ਹੂੰ, ਜੀ। ਹੂੰ, ਹੂੰ। ਹੂੰ। ਬਿਲਕੁਲ, ਬਿਲਕੁਲ।
ਤੇ ਭਾਈ ਹੁਣ ਬਚਿਆ ਕੀ ਆ?
ਹੂੰ।
ਜਦੋਂ ਬੱਸ ਸਾਰੀ ਭਰ ਲਈ ਬਾਹਰਲਿਆਂ ਨਾਲ, ਫਿਰ ਹੁਣ ਸਟੇਅਰਿੰਗ ਵੀ ਫੜਾਤਾ ਅਗਲਿਆਂ ਨੂੰ, ਤੇ ਪੰਜਾਬ ਤਾਂ ਹੁਣ ਰੱਬ ਆਸਰੇ ਚੱਲਦਾ ਜਨਾਬ, ਹੈ ਨਾ।
ਹੂੰ, ਹੂੰ। ਹੂੰ। ਜੀ।
ਸਾਡੇ ਵਾਲਾ ਤਾਂ ਬਸ ਸਿਰਫ ਉੱਡਣ ਉਡਾਉਣ ਨੂੰ ਰੱਖਿਆ, ਪਤਾ ਨਹੀਂ ਇਹ ਝੂਟਾ ਲਿਆਉਂਦਾ ਉਹਨਾਂ ਨਾਲ ਕਿ ਉਹਨਾਂ ਨੂੰ ਝੂਟਾ ਦਿੰਦਾ, ਇੰਨਾ ਕੁ ਕੰਮ ਰਹਿ ਗਿਆ ਬਸ,
ਹੂੰ। <chuckles> ਹਾਂਜੀ, ਕਦੇ ਦੂਜਿਆਂ ਦੇ ਉੱਤੇ ਟਕੋਰਾਂ ਕਰਦੇ ਹੁੰਦੇ ਸੀ, ਅੱਜ ਆਪ ਹੀ ਉਹਨਾਂ ਟਕੋਰਾਂ ਦਾ ਸਾਹਮਣਾ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ।
ਕਰਨਾ ਪਊਗਾ ਜੀ।